ਗੁੱਸਾ ਸਿੱਧੀ ਜਿਹੀ ਗੱਲ ਆ Canada ਵਾਲੀਆਂ ਕੁੜੀਆਂ ਨਾਲ।
15 ਮਿੰਟਾਂ 'ਚ ਐਂ ਜੇ ਕਰਕੇ ਕੀ ਚਾਹੀਦਾ?
ਕੀ ਸਾਡੇ ਘਰ ਦਾ ਸਾਰਿਆਂ ਨਾਲੋਂ ਆਲਸੀ ਬੰਦਾ, ਬਸ ਇਹਨੇ ਕੁਰਸੀ ਡਾਹ ਕੇ ਤੇ ਵੇਖੀ ਜਾਣਾ ਕੋਈ ਕੀ ਕਰਦਾ, ਕੋਈ ਕੀ ਕਰਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇੱਕ ਭਰਾਵਾ ਸਾਡਾ ਗੁੱਸਾ ਸਿੱਧੀ ਜਿਹੀ ਗੱਲ ਆ Canada ਵਾਲੀਆਂ ਕੁੜੀਆਂ ਨਾਲ, ਠੀਕ ਆ। ਸਾਡੇ ਭਰਾ ਉੱਥੇ 3000 ਰੁਪਈਆ ਡਾਲਰ ਮਹੀਨੇ ਦਾ ਕਮਾਉਂਦੇ ਹੈਂ, ਤੇ ਉਹਨੂੰ ਤੁਸੀਂ ਘੱਟੋ ਘੱਟ ਗੱਡੀ ਦੇ ਦਿੰਦੇ ਆ ਮਹਿੰਗੀ।
15 ਮਿੰਟਾਂ 'ਚ ਐਂ ਜੇ ਕਰਕੇ ਕੀ ਚਾਹੀਦਾ?
ਕੀ ਚਾਹੀਦਾ ਕਰਕੇ ਤੁਸੀਂ ਉਹਨੂੰ 15 ਸਾਲ ਲਈ ਲੋਨ ਚ ਫਸਾ ਦਿੰਦੇ ਤੇ ਜੱਬ ਨੂੰ ਫੜਿਆ ਰਹਿੰਦਾ ਉਹ। ਮਹੀਨੇ ਦੀ ਉਹਨੂੰ 12-1300 ਕਿਸ਼ਤ ਆਉਂਦੀ ਆ ਤੇ ਰਹਿੰਦਾ ਖਾਰਾ ਗਾ ਉਹਦੇ ਕੋਲ 1500-1600, ਹਜ਼ਾਰ ਉਹਦਾ ਰੈਂਟ ਨਿਕਲ ਜਾਂਦਾ, 500-700 ਵਿਚਾਰਾ ਕੁੜੀ ਦੂਜਾ ਉਹਦਾ ਗਰੋਸਰੀ ਦਾ ਖਰਚਾ ਚੱਕਦਾ।
ਬਚਦੀਆਂ ਨੂੰ ਦਵਾਵਾਂ ਹੀ ਆ।
ਹਾਂ, ਤੇ ਘਰੋਂ ਗਾਲਾਂ ਜਿਹੜੀਆਂ ਪੈਂਦੀਆਂ ਕਿ ਸਾਡਾ 40 ਲੱਖ ਲਵਾ ਕੇ ਚਲ ਗਿਆ ਤੇ ਹੁਣ ਵਾਪਸ ਕੋਈ ਨਹੀਂ ਭੇਜਦਾ, ਉਹ ਹੀ ਪੈਂਦੀਆਂ ਗਾਲਾਂ ਉਹਨੂੰ।
ਆਲੂ ਲੈ ਜਾ।
ਯਾ ਮੈਨ। ਚੱਲ ਹਰਲੀਨ ਬਾਹਰ ਆਊਟ। ਹਰਲੀਨ, ਇੱਕ ਕੁਰਸੀ ਵੀ ਨਾਲ ਹੀ ਕੱਢ ਦਈਦੀ ਹੁੰਦੀ ਹੈ ਜਦੋਂ ਬੰਦਾ ਇੱਕ ਘਟ ਜੇ। ਉੱਠੋ ਉੱਠੋ, ਐਵੇਂ ਤੇਜ਼ ਬਣੀ ਜਾਂਦੇ। ਪ੍ਰਭ ਨੇ ਹਾਰਨਾ ਹੁਣ। ਪ੍ਰਭ ਇਹ ਕੰਮ ਨਹੀਂ, ਚੀਟਿੰਗ ਕਰਦੀ। ਏਕਮ ਬਾਹਰ। ਹੁਣ ਇੱਕ ਕੁਰਸੀ ਰਹਿ ਗਈ, ਹੁਣ ਪ੍ਰਭ ਰਹਿ ਗਈ। ਪ੍ਰਭ ਤੂੰ ਹਾਰਨਾ ਯਾਰ ਕਿ ਮੈਨੂੰ ਤੇਰਾ ਪੱਕਾ ਪਤਾ, ਜੂ ਵੀ ਤੇਰੇ ਨਾਲੋਂ ਤੇਜ਼ ਹੀ। ਆਓ ਪ੍ਰਭ ਹਾਰ ਗਈ। ਬਦਤਮੀਜ਼ ਲੇਡੀ, ਤਿਆਰ ਹੋ ਜਾ, ਪਰੇ ਨੂੰ ਨਾ ਵੇਖ, ਇੱਧਰ ਵੇਖ। ਤੈਨੂੰ ਚੋਣ ਵਾਲੇ ਪਹੁੰਚ ਚੁੱਕੇ ਨੇ ਗੱਭਰੂ ਬਾਲਟੀਆਂ ਲੈ ਕੇ। ਇਹ ਬਾਲਟੀ ਭਰਦੇ ਨਹੀਂ ਤੇ ਮੁੱਕੀਆਂ ਮਾਰ ਮਾਰ ਕੇ ਤੇਰੇ ਜਲੂਸ ਕੱਢ ਦੇਣੇ ਈ ਅੱਜ। ਟੀਰੀਏ ਜੀਏ ਤੇੜਿਆ ਨਾ ਫਿਰ ਗੋਹਾ ਸੱਟ ਤੂੰ ਗੋਹਾ। ਆਓ ਸਾਡੇ ਘਰ ਦਾ ਸਾਰਿਆਂ ਨਾਲੋਂ ਆਲਸੀ ਬੰਦਾ, ਬਸ ਇਹਨੇ ਕੁਰਸੀ ਡਾਹ ਕੇ ਤੇ ਵੇਖੀ ਜਾਣਾ ਕੋਈ ਕੀ ਕਰਦਾ, ਕੋਈ ਕੀ ਕਰਦਾ, ਹਨਾ? You agree with me? Yes. ਉਹ ਕਹਿੰਦੀ this is agree. Okay? Yes, ਆਪ ਵੀ ਮੰਨ ਗਈ ਹੁਣ। ਕਿਉਂ ਖੌਫ ਜੱਟ ਦਾ ਐਂ ਕਰ ਦਿਆਂਗੇ, ਠੀਕ ਹੈ ਨਾ? ਤਿੜਬਾਜੀ ਨਹੀਂ ਕਰਨੀ ਮੇਰੇ ਨਾਲ। ਸੱਟ ਲਾ, ਸੱਟ ਲਾ ਗੋਹਾ, ਕਿੱਧਰ ਵੇਨਾ? ਕਦੇ ਬਹਾਨੇ ਕਦੇ। ਮੰਮੀ ਇੱਕ ਗੱਲ ਦੱਸੀ, ਜਦੋਂ ਆਪਣੇ ਕੋਈ ਡੰਗਰਾਂ ਦਾ ਕੰਮ ਕਰਨਾ ਹੋਵੇ ਸਾਰਿਆਂ ਨਾਲੋਂ ਵੱਧ ਕੌਣ ਰੋਂਦਾ? ਸੱਚੀ ਸੱਚੀ। ਹੁਣ ਮੂੰਹ ਪਰੇ ਕਰ ਲਿਆ, ਵੇਖਿਆ ਆਪਦੇ ਮੁੰਡੇ ਦੀ ਆਪਦੇ ਮੂੰਹੋਂ ਬੇਇੱਜ਼ਤੀ ਨਹੀਂ ਕਰ ਸਕਦੀ ਏ।
ਅਮਨ ਦੱਸੀ ਕੌਣ ਚੀਕਾਂ ਮਾਰਦਾ ਹੁੰਦਾ ਸਾਰਿਆਂ ਨਾਲੋਂ ਵੱਧ? ਹਾਂ, ਕਿਉਂ? This is man is very ਚੀਕਾਂ ਮਾਰਿੰਗ। ਕਿਉਂ? ਨਾਲ ਦੀ ਨਾਲ ਫੋਸਾ ਕਰਤਾ, ਕਹਿੰਦੀ ਲੈ ਜਾ। ਮਗਰ ਟੋਕਰੀਆਂ ਬੰਨ੍ਹਦੇ ਇਹਨਾਂ ਦੇ ਮੇਰੇ ਵੀਰ, ਸਿੱਧੀਆਂ ਟੋਕਰੀਆਂ ਦੇ ਵਿੱਚ ਕਹਣੇ ਨਹੀਂ ਮੇਰੀ ਮੋਟੋ।
ਪਾਣੀ।
ਉਹ ਕਹਿੰਦੀ ਮੈਂ ਨਹੀਂ ਪੀਣਾ ਪਾਣੀ। ਉਹ ਕਹਿੰਦੀ ਐਡੀ ਗੋਰੀ ਮੱਝ ਵੇਖ ਕੇ ਮੈਨੂੰ ਸ਼ਰਮ ਆ ਗਈ ਆ। ਇਹਨੂੰ ਸ਼ਰਮ ਆ ਗਈ ਇਹਨੂੰ।
ਮੈਂ ਕਹਿੰਦੀ ਸੜਿਆ ਪਿਆ ਮੱਝਾਂ ਜੋਣੀਆਂ।
ਸ਼ਰਮ ਹੋ ਗਈ ਏ। ਉਹ ਫਿਰ ਭੱਜ ਗਈ ਮੁੱਠ। ਓਏ ਮੇਰਾ ਪਾਣੀ ਪੀ ਜਾਣਾ ਓਏ ਪਰੇ ਹੋ।
ਨਿੱਕੇ ਤੂੰ ਇਹਨੂੰ ਫੜ ਲੈ ਮੈਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।